ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋ ਐਲਾਨੇ ਗਏ ਅੱਠਵੀਂ ਕਲਾਸ ਦੇ ਨਤੀਜਿਆਂ ਵਿੱਚ ਇੱਕ ਵਾਰ ਫਿਰ ਤੋਂ ਗੁਰਾਇਆਂ ਦੀਆਂ ਧੀਆਂ ਨੇ ਗੁਰਾਇਆਂ ਦਾ ਨਾਮ ਰੌਸ਼ਨ ਕੀਤਾ ਹੈ, ਜਿਸ ਦੇ ਚੱਲਦਿਆਂ ਗੁਰਾਇਆਂ ਦੀ ਰਿੰਮੀ ਖਾਤੂਨ ਪੁੱਤਰੀ ਅਲਤਾਬੁਰ ਰਹਿਮਾਨ ਮਾਡਲ ਨੇ ਛੇ ਸੌ ਵਿੱਚੋਂ ਪੰਜ ਸੌ ਨੱਬੇ ਅੰਕ ਲੈ ਕੇ ਪੰਜਾਬ ਭਰ ਵਿੱਚੋਂ ਦਸਵਾਂ ਸਥਾਨ ਹਾਸਲ ਕੀਤਾ ਹੈ। ਇਸ ਮੌਕੇ ਰਿੰਮੀ ਨੇ ਦੱਸਿਆ ਕਿ ਉਸ ਦੇ ਮਾਤਾ-ਪਿਤਾ ਦਰਜੀ ਨੇ ਤੇ ਉਸ ਦੇ ਦੋ ਛੋਟੇ ਭਰਾ ਹਨ ਤੇ ਮਾਤਾ ਅੰਜੂਆਰਾ ਬੀਬੀ ਘਰੇਲੂ ਮਹਿਲਾ ਹੈ ਤੇ ਉਹ ਖੁਦ ਸੈਲਫ ਸਟੱਡੀ ਕਰਦੀ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਇਸ ਉਪਲਬਧੀ ਪਿੱਛੇ ਉਹਨਾਂ ਦੇ ਸਕੂਲ ਦੇ ਸਟਾਫ ਦਾ ਅਹਿਮ ਯੋਗਦਾਨ ਹੈ।
ਰਿਮੀ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ, ਬਹੁਤ-ਬਹੁਤ ਮੁਬਾਰਕਾਂ। ਤੁਸੀਂ ਪੰਜ ਸੌ ਨੱਬੇ ਨੰਬਰ ਲੈ ਕੇ ਦਸਵਾਂ ਰੈਂਕ ਜਿਹੜਾ ਪੰਜਾਬ ਭਰ ਵਿੱਚੋਂ ਹਾਸਲ ਕੀਤਾ, ਮੈਰਿਟ ਦੇ ਵਿੱਚ ਆਏ।
Thank you sir.
ਕੀ ਕਹਿਣਾ ਚਾਹੋਗੇ, ਕਿਹਦੀ ਮਿਹਨਤ ਹੈ ਇਹਦੇ ਪਿੱਛੇ, ਕਿਹਨੂੰ ਇਹਦਾ ਸਾਰਾ ਕ੍ਰੈਡਿਟ ਦਵੋਗੇ?
Sir, mummy papa sir ਉਹੀ ਕਰਵਾ ਰਹੇ ਆ ਮੇਰੀ ਪੜ੍ਹਾਈ ਨੂੰ, ਉਹੀ ਚਲਾ ਰਹੇ ਆ।
ਹੂੰ ਹੂੰ
ਫੀਸ ਵੀ ਉਹੀ ਲੈ ਕੇ ਹੈ ਨਾ, ਫੀਸ ਦਾ ਵੀ ਉਹ ਸਾਰਾ ਉਹੀ ਕਰਦੇ ਆ ਤੇ ਮੰਮੀ ਦਾ ਹੀ ਸਪੋਰਟ ਹੈ, ਮੰਮੀ ਪਾਪਾ ਦਾ ਸਪੋਰਟ ਹੈ, ਤਾਂ ਹੀ ਹੁਣ ਇੰਨੇ ਤੱਕ ਪਹੁੰਚੀ ਹਾਂ।
ਹੂੰ ਅੱਛਾ, ਅਸੀਂ ਅਹ, ਦੇਖਿਆ ਕਿ ਜਿਹੜਾ ਅਹ, ਇੱਕ ਕਮਰਾ ਹੈ ਅਸੀਂ ਜਿਸ ਵਿੱਚ ਹੁਣ ਬੈਠੇ ਹੋਏ ਹਾਂ, ਤੁਹਾਡਾ ਸਾਰਾ ਪਰਿਵਾਰ ਅਸੀਂ ਦੇਖਦੇ ਪਏ ਹਾਂ ਕਿ ਦੋ ਬ੍ਰਦਰ, ਤੁਸੀਂ, ਮੰਮੀ ਪਾਪਾ, ਪੰਜ ਮੈਂਬਰ ਤੁਸੀਂ ਫੈਮਿਲੀ ਮੈਂਬਰ ਹੈ।
ਹਾਂਜੀ ਹਾਂਜੀ।
ਇੱਕ ਕਮਰੇ ਦੇ ਵਿੱਚ ਇਹ ਸਾਰਾ ਗੁਜ਼ਾਰਾ ਕਰਦੇ ਹੈ?
ਸਰ ਯੈਸ।
ਹੂੰ ਪਾਪਾ ਕੀ ਕਰਦੇ?
ਸਰ ਟੇਲਰ ਆ।
ਕਿੰਨੀ ਦੇਰ ਸਟੱਡੀ ਕਰਦੇ ਹੁੰਦੇ ਸੀਗੇ? ਕਿਉਂਕਿ ਮੈਰਿਟ ਦੇ ਵਿੱਚ ਆਉਣ ਦੇ ਲਈ ਪਹਿਲਾਂ, ਅੱਛਾ ਇੱਕ ਗੱਲ ਦੱਸੋ ਕਿ ਟਿਊਸ਼ਨ ਰੱਖ ਕੇ, ਟਿਊਸ਼ਨ ਵੀ ਸੀਗੀ ਜਾਂ ਸੈਲਫ ਸਟੱਡੀ ਕੀਤੀ ਹੈ ਸਾਰੀ?
ਸਰ ਸੈਲਫ ਸਟੱਡੀ, ਟਿਊਸ਼ਨ ਨਹੀਂ ਲਈ ਇੱਕ ਵਾਰ ਵੀ।
ਹੂੰ ਕਿੰਨੀ ਦੇਰ ਫਿਰ ਸਟੱਡੀ ਕਰਦੇ ਹੁੰਦੇ ਸੀ?
ਸਰ ਸਕੂਲੋਂ ਆ ਕੇ ਥੋੜ੍ਹੀ ਦੇਰ ਰੈਸਟ ਕਰਨਾ, ਫਿਰ ਬਸ ਪੜ੍ਹਨਾ ਹੀ ਆ।
ਹੂੰ
ਬਸ ਫਿਰ ਸਵੇਰੇ ਫਿਰ ਜਲਦੀ ਉੱਠ ਕੇ ਪੜ੍ਹਨਾ, ਫਿਰ ਹੋ ਗਿਆ।
अच्छा, आज बेटी ने अ, नाम रोशन किया है ना परिवार का।
हाँ जी, हाँ जी,
हम देख रहे हैं घर के हालात, एक रूम में सारा परिवार रहता है, तो आज जब इतना बड़ा मेरिट में पूरे पंजाब में से दसवां रैंक हासिल किया है, तो कैसे की खुशी कैसे की है?
हाँ जी, हाँ जी। मेरा आज सबसे बड़ा दिन है, बहुत खुश हूँ।
हम्म
मेरा मेहनत मेरा काम आ गया।
बेटे ने नाम रोशन। हम्म
मैं इसके पीछे बहुत लगाई रहती है।
हम्म चलो, आज तो ये खुशी के आंसू हैं, खुशी का पल है ना, ये आंसू जो आ रहे हैं खुशी के हैं।
हाँ जी,
बेटे ने नाम रोशन किया आपका, पिताजी की मेहनत करते हैं, वो लगता है कि कामयाब हुआ है।
हाँ जी, हाँ जी, हाँ जी, हाँ जी।
हम्म अच्छा।
मैं आज सबसे बड़ा दिन है मेरा, सबसे बड़ा खुश है आज मैं।
हम्म
ये मैं कभी सोचा नहीं जब मेरा बेटी मेरिट आएगा।
हम्म
मैं यही सोचते थे ये कर पाएगा, आज दिन आया मेरा।
हम्म।
मैं बहुत मेहनत इसके पीछे लगा रहा था हमेशा ही।
ਇਸੇ ਤਰ੍ਹਾਂ ਹੀ ਗੁਰਾਇਆਂ ਦੇ ਐਕਸੀਲੇਸ਼ੀਅਰ ਕਾਨਵੈਂਟ ਹਾਈ ਸਕੂਲ ਦੀ ਵਿਦਿਆਰਥਣ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਠਵੀਂ ਕਲਾਸ ਦੇ ਐਲਾਨੇ ਗਏ ਨਤੀਜਿਆਂ ਦੌਰਾਨ ਪੰਜਾਬ ਭਰ ਵਿੱਚੋਂ ਛੇਵਾਂ ਸਥਾਨ ਹਾਸਲ ਕਰਕੇ ਆਪਣਾ ਤੇ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨ ਕੀਤਾ ਹੈ। ਇਸ ਮੌਕੇ ਆਂਚਲ ਸ਼ਰਮਾ ਨੇ ਦੱਸਿਆ ਕਿ ਉਹ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਹੈ, ਜੋ ਆਪਣੇ ਨਾਨਕੇ ਗੁਰਾਇਆਂ ਵਿਖੇ ਰਹਿੰਦੀ ਹੈ। ਉਸਨੇ ਕਿਹਾ ਕਿ ਉਹ ਪੜ੍ਹ ਲਿਖ ਕੇ ਡਾਕਟਰ ਬਣਨਾ ਚਾਹੁੰਦੀ ਹੈ ਤੇ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨ ਕਰਨਾ ਚਾਹੁੰਦੀ ਹੈ। ਉਸਨੇ ਆਪਣੀ ਇਸ ਉਪਲਬਧੀ ਦਾ ਸਿਹਰਾ ਆਪਣੀ ਮਾਤਾ-ਪਿਤਾ ਤੇ ਸਕੂਲ ਸਟਾਫ ਦੇ ਸਿਰ ਬੰਨ੍ਹਿਆ।
ਸਰ ਦਾ ਫੋਨ ਆਇਆ ਸੀ ਸਕੂਲ ਤੋਂ, ਸਾਰੇ ਬਹੁਤ ਖੁਸ਼ ਸੀਗੇ ਜਦੋਂ ਪਤਾ ਲੱਗਾ। ਸਾਰੇ ਟੀਚਰਸ ਵੀ, ਘਰ ਵਾਲੇ ਵੀ, ਸਾਰੇ ਬਹੁਤ ਖੁਸ਼ ਸੀਗੇ ਜਦੋਂ ਪਤਾ ਲੱਗਾ।
ਅੱਛਾ, ਅੱਜ ਜਿਵੇਂ ਅਹ, ਸੀਗਾ ਸਵੇਰ ਤੋਂ ਹੀ ਕਿ ਮੈਰਿਟ ਦਾ ਜਿਹੜਾ ਅੱਜ ਰਿਜ਼ਲਟ ਆ ਰਿਹਾ, ਕਿਵੇਂ ਅਹ, ਹੈਗੀ ਸੀਗੀ ਆਸ ਉਮੀਦ ਸੀਗੀ ਕਿ ਅੱਜ ਮੈਰਿਟ ਦੇ ਵਿੱਚ ਆਂਚਲ ਦਾ ਨਾਮ ਆ ਰਿਹਾ?
ਹਾਂਜੀ। ਹਾਂਜੀ, ਸਾਰੇ ਟੀਚਰਸ ਵੀ ਪੂਰੇ ਹੋਪਫੁਲ ਸੀਗੇ ਕਿ ਨਾਮ ਆਊਗਾ। ਸਾਰੇ ਟੀਚਰਸ ਬਹੁਤ ਵਧੀਆ ਪੜ੍ਹਾਉਂਦੇ ਆ, ਪ੍ਰਿੰਸੀਪਲ ਮੈਮ ਵੀ ਬਹੁਤ ਸਹਿਯੋਗ ਕਰਦੇ ਆ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ।
ਕਿਹੋ ਜਿਹਾ ਰਿਐਕਸ਼ਨ ਕੀ ਸੀਗਾ ਜਦੋਂ ਪਤਾ ਲੱਗਾ ਜਾਂ ਸਕੂਲ ਤੋਂ ਕਾਲ ਆਇਆ? ਕਿੰਨਾ ਕੁ ਅਹ, ਯਕੀਨ ਹੋਇਆ ਸੀਗਾ ਪਹਿਲੀ ਵਾਰੀ 'ਚ?
ਥੋੜ੍ਹਾ ਮੁਸ਼ਕਿਲ ਹੁੰਦਾ ਪਹਿਲੀ ਵਾਰ ਯਕੀਨ ਕਰਨਾ। ਵਧੀਆ ਆਇਆ ਰਿਜ਼ਲਟ ਉਹਦਾ।
ਏਮ ਕੀ ਹੈਗਾ, ਅੱਗੇ ਕੀ ਕਰਨਾ ਚਾਹੁੰਦੇ?
ਡਾਕਟਰ ਬਣਾਂਗੇ।
ਇਸ ਤੋਂ ਇਲਾਵਾ ਇਸੇ ਹੀ ਸਕੂਲ ਦੀ ਵਿਦਿਆਰਥਣ ਸੁਖਰਾਜ ਕੌਰ ਪੁੱਤਰੀ ਰਘੁਵੀਰ ਸਿੰਘ ਵਾਸੀ ਬੜਾ ਪਿੰਡ ਨੇ ਛੇ ਸੌ ਵਿੱਚੋਂ ਪੰਜ ਸੌ ਉਨਾਨਵੇਂ ਅੰਕ ਲੈ ਕੇ ਪੰਜਾਬ ਭਰ ਵਿੱਚੋਂ ਗਿਆਰ੍ਹਵਾਂ ਸਥਾਨ ਹਾਸਲ ਕੀਤਾ ਹੈ।
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਅੱਠਵੀਂ ਜਮਾਤ ਦਾ ਰਿਜ਼ਲਟ ਆਇਆ। ਮੈਂ ਕਿਰਨਦੀਪ ਕੌਰ ਕੌਰ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ ਦੀ ਵਿਦਿਆਰਥਣ ਹਾਂ। ਮੈਂ ਪੂਰੇ ਪੰਜਾਬ ਭਰ ਵਿੱਚੋਂ ਅੱਠਵਾਂ ਸਥਾਨ ਹਾਸਿਲ ਕੀਤਾ ਹੈ। ਇਸ ਪਿੱਛੇ ਮੇਰੇ ਮਾਪਿਆਂ ਅਤੇ ਮੇਰੇ ਸਾਰੇ ਟੀਚਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਅਤੇ ਮੈਂ ਉਸ ਉਹਨਾਂ ਦੀ ਬਹੁਤ ਧੰਨਵਾਦੀ ਹਾਂ। ਮੈਂ ਭਵਿੱਖ ਵਿੱਚ ਡਾਕਟਰ ਬਣਨਾ ਚਾਹੁੰਦੀ ਹਾਂ। ਮੈਂ ਮੈਂ ਅੱਗੇ ਵੀ ਪੜ੍ਹ ਲਿਖ ਕੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰਾਂਗੀ।